ਖਾਸ ਕਰ ਮੰਤਰੀ ਪ੍ਰਧਾਨ ਮੰਤਰੀ ਬਾਜੇਕੇ, ਜਿਹੜੇ ਕਿ ਬਹੁਤ ਹੀ ਮਸ਼ਹੂਰ ਹੋ ਗਏ ਸੀ ਇੱਕ ਰਣਵੀਰ ਬਿੱਟੂ ਦੇ ਵੀਡੀਓ ਕਰਕੇ, ਉਹ ਵੀ ਉਹਨਾਂ ਦੇ ਵੀ ਨਾਸਾ ਲੱਗ ਗਿਆ ਸੀ, ਉਹਨਾਂ ਨੂੰ ਵੀ ਰਾਹਤ ਮਿਲੀ ਹੈ, ਉਹ ਵੀ ਪੰਜਾਬ ਲਿਆਂਦੇ ਜਾ ਰਹੇ ਨੇ, ਯਾਨੀ ਉਹਨਾਂ ਦੀ ਘਰ ਵਾਪਸੀ ਹੋ ਰਹੀ ਹੈ। ਇਸ ਪੂਰੇ ਵਿਸ਼ੇ ਤੇ ਮੇਰੇ ਨਾਲ ਜੁੜੇ ਨੇ ਸਾਡੇ ਸਹਿਯੋਗੀ ਹਰਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਹਰਿੰਦਰ ਸਿੰਘ ਜੀ, ਕੀ ਹਾਲ ਚਾਲ ਹੈ ਜੀ?
ਹੋਰ ਠੀਕ ਹੈ ਸਰ, ਵਧੀਆ ਜੀ।
ਸਰ, ਅੱਜ 6 ਪੰਜਾਬੀਆਂ ਦੀ ਘਰ ਵਾਪਸੀ ਹੋ ਰਹੀ ਹੈ।
ਹਾਂਜੀ, 6 ਤੇ ਵੀ 7 ਹੋ ਰਹੀ ਹੈ ਇਹ ਬੜੀ ਮਤਲਬ ਖੁਸ਼ਕਿਸਮਤੀ ਕਹਿ ਸਕਦੇ ਹਾਂ ਪਰਿਵਾਰਾਂ ਦੀ, ਜਿਨ੍ਹਾਂ ਦੇ ਨਾਸਾ ਹਟਾ ਕੇ ਸਰਕਾਰ ਨੇ ਦੇਰ ਆਏ ਦਰੁਸਤ ਵਾਲੀ ਗੱਲ ਹੈ ਵੀ ਨਾਸਾ ਹਟਾ ਕੇ ਉਹਨਾਂ ਨੂੰ ਇੱਥੇ ਜੇਲ੍ਹ 'ਚ ਲਿਆਂਦਾ ਜਾਊਗਾ।
ਜੀ। ਜੀ
ਉਸ ਤੋਂ ਬਾਅਦ ਜਿਹੜੀ ਕੋਈ ਕਾਰਵਾਈ ਹੈ ਉਹ ਕਾਰਵਾਈ ਕਰਕੇ ਜਿਹੜਾ ਕੇਸ ਹੈ ਕੋਈ ਜਾਂ ਕੋਈ ਜ਼ਮਾਨਤਾਂ ਨੇ ਉਹ ਹੋ ਜਾਣਗੀਆਂ ਤੇ ਉਹ ਆਪਦੇ ਪਰਿਵਾਰਾਂ 'ਚ ਚਲੇ ਜਾਣਗੇ।
ਜੀ, ਹੁਣ ਕਿਤੇ ਨਾ ਕਿਤੇ ਯਾਨੀ ਰਾਹ ਖੁੱਲ ਗਿਆ ਵੀ ਹੁਣ ਜ਼ਮਾਨਤਾਂ ਹੋ ਜਾਣਗੀਆਂ, ਉਹ ਨਾਸਾ ਮੇਨ ਐਕਟ ਸੀਗਾ ਇਹ ਟੁੱਟ ਗਿਆ।
ਹਾਂਜੀ, ਦੇਖੋ ਗੱਲ ਇਹ ਹੈ ਸਰ, ਵਿਚਾਰਨ ਦੀ ਗੱਲ ਹੈ ਵੀ ਜਿਹੜੇ ਇਹ ਨਾਸਾ ਵਰਗੇ ਇਹ ਕਾਨੂੰਨ ਨੇ ਇਹ ਲੱਗਦੇ ਹੀ ਕਿਉਂ ਨੇ?
ਜੀ, ਜੀ ਜੀ।
ਇਹ ਜਿਹੜੀ ਸਿੱਖ ਧਰਮ ਦੇ ਵਿੱਚ ਹੈ, ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਸ ਚੀਜ਼ ਦੀ ਜ਼ਿੰਮੇਵਾਰ ਹੈ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਇਹ ਕਰਦੇ ਨੇ ਤਾਂ ਉੱਥੋਂ ਹੁਕਮਨਾਮੇ ਜਾਰੀ ਕਿਉਂ ਨਹੀਂ ਕਰਵਾਉਂਦੇ ਵੀ ਕੋਈ ਵੀ ਸਿੱਖ, ਚਾਹੇ ਉਹ ਮੁੱਖ ਮੰਤਰੀ ਬਣਦਾ, ਚਾਹੇ ਪ੍ਰਧਾਨ ਮੰਤਰੀ ਬਣਦਾ, ਜੇ ਉਹ ਕਾਲੇ ਕਾਨੂੰਨ ਦਾ ਵਰਤੋਂ ਕਰੂਗਾ ਤਾਂ ਉਹਨੂੰ ਮਤਲਬ ਤਲਬ ਕਰਕੇ ਅਕਾਲ ਤਖਤ ਤੇ ਸਜ਼ਾ ਲਈ ਜਾਊਗੀ।
ਜੀ। ਜੀ, ਜੀ।
ਜੇ ਇਸ ਤਰ੍ਹਾਂ ਦੇ ਹੁਕਮਨਾਮੇ ਇਹਨਾਂ ਨੂੰ ਜਾਰੀ ਕਰਨੇ ਚਾਹੀਦੇ ਨੇ। ਬਦਕਿਸਮਤੀ ਇਹ ਹੈ ਵੀ ਉਹ ਰਾਜਕਰਤਾ ਜਿਹੜੀਆਂ ਸ਼੍ਰੇਣੀਆਂ ਨੇ ਉਹਨਾਂ ਦੇ ਅੰਡਰ ਨੇ।
ਜੀ।
ਹਾਂਜੀ
ਡਾਕਟਰ ਸਾਹਿਬ, ਇੱਕ ਨਾ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਦਾ ਬਿਆਨ ਸਾਹਮਣੇ ਆ ਗਿਆ, ਸਵੇਰ ਦੀ ਅਪਡੇਟ ਹੈ ਕਿ ਉਹਨਾਂ ਨੇ ਕਿਹਾ ਕਿ 6 ਤੇ ਹਟਾ ਦਿੱਤਾ ਗਿਆ, ਚਲੋ ਮੇਰਾ ਭਰਾ ਵੀ ਹੈ ਵਿੱਚ ਤੇ, ਪਰ ਕਹਿੰਦੇ ਮੇਰੇ ਲੜਕੇ ਤੇ ਨਹੀਂ ਹਟਾਇਆ ਗਿਆ।
ਆਹ ਗੱਲ ਸੁਣ ਜੀ, ਆਈ ਆਹ ਦਰਦ ਵਾਲੀਆਂ ਨੇ, ਆਓ ਪਈ
ਕਹਿੰਦੇ ਮੇਰੇ ਲੜਕੇ ਦੀ ਗਲਤੀ ਕੀ ਹੈ? ਕਹਿੰਦੇ ਮੇਰਾ ਲੜਕਾ ਤਾਂ ਆਪਣੇ ਸਾਥੀ ਨੂੰ ਯਾਨੀ ਥਾਣੇ ਛਡਾਣ ਗਿਆ ਸੀ, ਉਹਦੇ ਵੱਲੋਂ ਕੋਈ ਉੱਥੇ ਹੁੱਲੜਬਾਜ਼ੀ ਨਹੀਂ ਕੀਤੀ ਗਈ, ਉਹ ਆਪਣੇ ਸਾਥੀ ਛਡਾਣ ਗਿਆ ਸੀ, ਉਹਦੇ ਉੱਪਰ ਇੱਕ ਪਰਚਾ ਪਾਤਾ, ਕਹਿੰਦੇ ਉੱਥੇ ਬਿਠਾਏ ਬਿਠਾਈ 3 ਪਰਚੇ ਪਾ ਦਿੱਤੇ ਅਤੇ ਸਾਨੂੰ ਪਤਾ ਲੱਗਿਆ ਸਾਡਾ ਮੁੰਡਾ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ। ਕਹਿੰਦੇ ਅਸੀਂ ਬਹੁਤ ਲੇਟ ਮਿਲਣ ਗਏ ਹਾਂ ਆਪਣੇ ਬੱਚੇ ਨੂੰ।
ਹਾਂਜੀ, ਲੇਟ ਤਾਂ ਫਿਰ ਹੁਣ ਸਰਕਾਰਾਂ ਦੀਆਂ ਧੱਕੇਸ਼ਾਹੀਆਂ ਨੇ ਸਰਕਾਰਾਂ ਦੀਆਂ ਧੱਕੇਸ਼ਾਹੀਆਂ ਨੇ।
ਜੀ,
ਤੁਹਾਨੂੰ ਦੱਸਿਆ ਤਾਂ ਹੈ ਵੀ ਜਿਹੜੇ ਪਹਿਲਾਂ ਰਾਜ ਕਰਦੀਆਂ ਸ਼੍ਰੇਣੀਆਂ ਨੇ, ਜਿਹੜੀਆਂ ਰਾਜ ਕਰਦੀਆਂ ਸ਼੍ਰੇਣੀਆਂ ਹੁਣ ਨੇ, ਨਾ ਤਾਂ ਇਹ ਕਾਨੂੰਨ ਬਣਾਉਂਦੀਆਂ ਨੇ, ਨਾ ਹੀ ਜਿਹੜੇ ਜਥੇਦਾਰ ਸਾਹਿਬ ਨੇ ਉਹ ਇਕੱਠੇ ਹੋ ਕੇ ਹੁਕਮਨਾਮੇ ਜਾਰੀ ਕਰਦੇ ਨੇ।
ਜੀ।
ਸਾਲ ਦੇ ਵਿੱਚ ਇੱਕ ਦਿਨ ਜਿਵੇਂ ਬੱਚਿਆਂ ਤੇ ਜਿਹੜਾ ਦਿਨ ਮਨਾਉਂਦੇ ਆ ਆਪਾਂ, ਉਹਦੇ ਉੱਤੇ ਮਤਲਬ ਆਪਾਂ ਬੱਚੇ ਉੱਥੇ ਲੰਗਰ ਪਾੜ ਕੇ ਮੁੜੇ ਆਉਂਦੇ ਆ ਉਹ ਉੱਥੇ ਮਤਲਬ ਇਸ ਤਰ੍ਹਾਂ ਦੀਆਂ ਵਿਚਾਰਾਂ ਬੁੱਧੀਜੀਵੀ ਲੋਕ ਇਕੱਠੇ ਹੋ ਕੇ ਵਿਚਾਰਾਂ ਕਰਨ ਵੀ ਕਿਹੜੇ ਬੰਦੇ ਦੇ ਉੱਤੇ ਧੱਕੇ ਨਾਲ ਸਰਕਾਰ ਦਾ ਧੱਕਾ ਹੋਇਆ, ਕਿਹਦੇ ਉੱਤੇ ਸੈਂਟਰ ਸਰਕਾਰ ਦਾ ਧੱਕਾ ਹੋਇਆ, ਕਿਹਦੇ ਨਾਲ ਪੰਜਾਬ ਪੁਲਿਸ ਦਾ ਧੱਕਾ ਹੋਇਆ, ਉਹਨਾਂ ਦੇ ਖਿਲਾਫ ਉੱਥੋਂ ਰਣਨੀਤੀ ਬਣਾ ਕੇ ਪੰਜਾਬ, ਪੰਜਾਬੀਅਤ, ਸਿੱਖ ਤੇ ਸਿੱਖੀਜ਼ਮ ਦਾ ਬੈਨੀਫਿਟ ਫਾਇਦਾ ਕਰਨ।
ਜੀ ਜੀ, ਜੀ।
ਮਤਲਬ ਬਦਕਿਸਮਤੀ ਇਹ ਹੈ ਵੀ ਉੱਥੋਂ ਲੰਗਰ ਪਾੜ ਕੇ ਮੁੜੇ ਆਉਂਦੇ ਆ, ਰੁਪਈਆਂ ਦੀਆਂ ਬੋਰੀਆਂ ਗਿਣਦਾ ਕੋਈ ਹੋਰ ਰਹਿ ਜਾਂਦਾ ਤੇ ਚੜਾਉਂਦਾ ਕੋਈ ਹੋਰ ਰਹਿ ਜਾਂਦਾ, ਜੇਲ੍ਹਾਂ 'ਚ ਬੈਠਾ ਕੋਈ ਹੋਰ ਰਹਿੰਦਾ।
ਔਰ ਇੱਕ ਹੋਰ ਅਪਡੇਟ ਦੇ ਦਿੰਦਾ ਕਿ ਅੱਜ ਆ ਹੁਣੇ ਇੱਕ ਅੱਧਾ ਘੰਟਾ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਧਾਰਾ 144 ਲਗਾ ਦਿੱਤੀ ਗਈ ਹੈ। ਅੰਮ੍ਰਿਤਸਰ ਤੋਂ ਇਲਾਵਾ ਜਿਹੜੇ ਨੇੜੇ ਤੇੜੇ ਸ਼ਹਿਰ ਨੇ, ਯਾਨੀ ਕਿ ਸਾਫ਼ ਤੌਰ ਤੇ ਡੀਆਈਜੀ ਨੇ ਕਿਹਾ ਵੀ ਇੱਥੇ ਕੋਈ ਨਾ ਕੋਈ ਅੱਜ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਲਈ ਚੱਪੇ ਚੱਪੇ ਤੇ ਪੁਲਿਸ ਤੈਨਾਤ ਕਰ ਦਿੱਤੀ ਹੈ। ਜਦ ਕਿ ਉਹ ਬੰਦੇ ਜਿਹੜੇ ਆ ਰਹੇ ਨੇ ਉਹ ਪੁਲਿਸ ਕਸਟਡੀ 'ਚ ਜਾਣਗੇ, ਸਿੱਧਾ ਅੰਮ੍ਰਿਤਸਰ ਜੇਲ੍ਹ ਲਿਆ ਜਾਏਗਾ ਉਹਨਾਂ ਨੂੰ। ਫਿਰ ਕਾਹਦਾ ਡਰ ਹੈ ਪੁਲਿਸ ਨੂੰ?
ਨਾ, ਕੋਈ ਡਰ ਨਹੀਂ ਹੈਗਾ ਜੀ। ਇਹ ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਣਾ ਹੁੰਦਾ, ਆਪਦੀ ਪੈਂਠ ਬਣਾਉਣੀ ਹੁੰਦੀ ਹੈ ਤੇ ਲੋਕਾਂ ਦਾ ਧਿਆਨ ਹੈ ਜਿਹੜਾ ਹੋਰ ਮਸਲਿਆਂ ਤੋਂ ਹਟਾਉਣ ਦੀ ਇੱਕ ਕੋਝੀ ਚਾਲ ਹੁੰਦੀ ਹੈ ਸਰਕਾਰਾਂ ਦੀ। ਇਹ ਸਾਰੀਆਂ ਸਰਕਾਰਾਂ ਹੀ ਮਤਲਬ ਅਪਣਾਉਂਦੀਆਂ ਨੇ, ਚਾਹੇ ਪਹਿਲੀਆਂ ਨੇ ਚਾਹੇ ਪਿਛਲੀਆਂ ਨੇ। ਇਸ ਦਾ ਮਤਲਬ ਇਹੀ ਹੁੰਦਾ, ਹੋਰ ਇਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ ਪਬਲਿਕ ਨੂੰ, ਕਿਉਂਕਿ ਵੈਸੇ ਤਾਂ ਇਹ ਪਬਲਿਕ ਸਰਵੈਂਟ ਹੁੰਦੇ ਨੇ, ਗੱਲ ਕਰ ਇਹ ਪਬਲਿਕ ਦੇ ਮਾਲਕ ਬਣ ਕੇ ਮਤਲਬ ਵਿਚਰਦੇ ਨੇ, ਕਿਉਂਕਿ ਇਹਨਾਂ ਨੂੰ ਰਾਜਕਰਤਾ ਸ਼੍ਰੇਣੀ ਦੀ ਪੁਸ਼ਤ ਪਨਾਹੀ ਹੁੰਦੀ ਹੈ।
ਤੁਹਾਨੂੰ ਲੱਗਦਾ ਵੀ ਜਿਹੜੇ ਹੁਣ 6 ਵਿਅਕਤੀਆਂ ਦੇ ਉੱਪਰ ਨਾਸਾ ਹਟਿਆ, ਤਾਂ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੀ ਨੇ, ਉਹ ਵੀ ਇਹਦਾ ਲਾਹਾ ਲੈ ਸਕਦੇ, ਕੋਰਟਾਂ 'ਚ ਭਾਈ ਅੰਮ੍ਰਿਤਪਾਲ ਤੇ ਵੀ ਨਾਸਾ ਹਟ ਸਕਦਾ ਹੈ?
ਹਾਂ ਜੀ, ਦੇਖੋ ਜਦੋਂ ਇੱਕ ਗਰੁੱਪ ਦੇ ਕਈ ਬੰਦੇ ਅੰਦਰ ਹੁੰਦੇ ਨੇ, ਜੇ ਉਹਨਾਂ ਦਾ ਕੁਛ ਬੰਦੇ ਬਾਹਰ ਆ ਜਾਂਦੇ ਨੇ ਨਾ, ਤਾਂ ਉਹ ਜਿਹੜਾ ਕੇਸ ਹੈ ਉਹਦੇ ਵਿੱਚ ਬਹੁਤਾ ਦਮ ਨਹੀਂ ਰਹਿੰਦਾ ਹੁੰਦਾ।
ਜੀ।
ਗੱਲ ਕਰ ਸੋਚ ਇਹ ਅਪਣਾਉਣੀ ਚਾਹੀਦੀ ਹੈ ਵੀ ਅੰਮ੍ਰਿਤਪਾਲ ਦੇ ਉੱਤੇ ਨਾ ਤਾਂ ਪਹਿਲਾ ਅੰਮ੍ਰਿਤਪਾਲ ਹੈ ਵੀ ਇਹਦੇ ਉੱਤੇ ਪਹਿਲੀ ਵਾਰੀ ਲੱਗਿਆ, ਇੱਥੇ ਹੋਰ ਹਜ਼ਾਰਾਂ ਅੰਮ੍ਰਿਤਪਾਲ ਹੋਰੀ ਅੰਦਰ ਬੈਠੇ ਨੇ ਹੁਣ ਵੀ, ਤੇ ਨਾ ਹੀ ਇਹ ਲਾਸਟ ਹੈ ਵੀ ਅੰਮ੍ਰਿਤਪਾਲ ਤੋਂ ਬਾਅਦ ਇਹ ਲੱਗਣਾ ਨਹੀਂ। ਮਤਲਬ ਕੋਸ਼ਿਸ਼ ਸਰਕਾਰਾਂ ਨੂੰ ਇਹ ਚਾਹੀਦੀ ਹੈ।
ਡਾਕਟਰ ਸਾਹਿਬ ਇੱਕ ਮਿੰਟ, ਡਾਕਟਰ ਸਾਹਿਬ ਮਾਫੀ ਚਾਹੁੰਦਾ, ਤੁਹਾਡੇ ਮਿੱਤਰ ਆ ਗਏ ਨੇ ਸ਼ਰਮਾ ਜੀ, ਉਹਨਾਂ ਨੂੰ ਲਾਈਨ ਤੇ ਲੈ ਲੈਂਦੇ ਆ, ਉਹ ਵੀ ਤੁਹਾਨੂੰ ਸੁਣ ਰਹੇ ਨੇ ਜੀ। ਸ਼ਰਮਾ ਜੀ ਸਵਾਗਤ ਤੁਹਾਡਾ ਜੀ। ਹੈਲੋ।
ਹੈਲੋ।
ਹਾਂ ਸ਼ਰਮਾ ਜੀ ਸੁਣ ਰਹੇ ਹੋ? ਡਾਕਟਰ ਸਾਹਿਬ ਨਾਲ ਹੈ ਤਾਂ ਆਪਣੇ।
ਬਿਲਕੁਲ ਬਿਲਕੁਲ, ਜਾਰੀ ਰੱਖੋ ਜੀ ਡਾਕਟਰ ਸਾਹਿਬ ਗੱਲ।
ਹਾਂ ਤੁਸੀਂ ਦੱਸੋ ਤੁਹਾਡੇ ਕੀ ਵਿਚਾਰ ਹੈ, ਮੈਂ ਰੋਕਿਆ ਉਹਨਾਂ ਨੂੰ।
ਹਾਂ ਆ ਗਈ, ਇੱਕ ਆ ਗਈ,
ਹਾਂ, ਉਹ ਸੋਢੀ ਸਾਹਿਬ, ਸਰਕਾਰਾਂ ਜਿਹੜੀਆਂ ਚੱਲਦੀਆਂ ਕਿਤੇ ਨਾ ਕਿਤੇ ਧੱਕੇ ਚੱਲਦੀਆਂ ਜੀ।
ਆਹ ਦਰਦ ਵਾਲੀ ਆ ਗਈ। ਹਾਂ, ਬਸ ਆਹ ਇੱਕ ਦੇ ਦੱਸ ਤੁਸੀਂ।
ਜਿੱਥੇ ਦਿਲ ਕਰਦਾ ਸਰਕਾਰ ਦਾ ਉੱਥੇ ਧੱਕਾ ਕਰਦੀਆਂ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਮੈਨੂੰ ਬਲੱਡ ਖਰਾਬ ਹੋਈ ਆ।
ਸ਼ਰਮਾ ਜੀ ਥੋੜਾ ਉੱਚੀ ਬੋਲ ਸਕਦੇ ਹੋ, ਆਵਾਜ਼ ਘੱਟ ਆ ਰਹੀ ਹੈ ਬਹੁਤ ਤੁਹਾਡੀ।
ਹਾਂਜੀ ਹਾਂਜੀ, ਹੁਣ ਆ ਰਹੀ ਹੈ?
ਹਾਂਜੀ ਹੁਣ ਠੀਕ ਹੈ ਜੀ।
ਹਾਂ, ਦੇਖੋ ਜਿਹੜੀਆਂ ਸਰਕਾਰਾਂ ਉਹ ਦੇਖੋ ਧੱਕਾ ਕਰਦੀਆਂ ਆ ਰਹੀਆਂ, ਕੋਈ ਵੀ ਸਰਕਾਰ ਹੋਵੇ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਆਹ ਤਾਂ ਆਹ ਹੈ।
ਜੀ
ਆਹ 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 ਆ ਨਹੀਂ ਹੈਗੀ,
ਲੇਕਿਨ ਪੁਆਇੰਟ ਤੱਕ ਹੀ ਅਸੀਂ ਕਿਉਂ ਕਹਿੰਦੇ, ਸਾਡੀ ਆਪਣੀ ਪਹਿਲਾਂ ਗਲਤੀ ਹੋ ਜਾਂਦੀ ਹੈ ਜੀ।
ਜੀ
ਅਸੀਂ ਕਿਉਂ ਸਰਕਾਰ ਨੂੰ ਫੜਨ ਤੇ ਮਜਬੂਰ ਕੀਤਾ ਵੀ ਸਾਨੂੰ ਫੜ ਲਓ, ਜਾਂ ਇਸਦਾ ਅਸੀਂ ਕੰਮ ਕਿਉਂ ਕੀਤਾ ਵੀ ਅਸੀਂ ਕਾਨੂੰਨ ਤੋਂ ਖਿਲਾਫ ਜਾ ਰਹੇ ਹਾਂ।
ਮਿਲਦੀ ਨਹੀਂ,
ਦੇਖੋ ਕਿਤੇ ਨਾ ਕਿਤੇ ਪਹਿਲਾਂ ਗਲਤੀ ਸਾਡੀ ਆ, ਉਸ ਤੋਂ ਬਾਅਦ ਜਿਹੜੀ ਗਲਤੀ ਕਰਦੀ ਹੈ ਸਰਕਾਰ ਫਿਰ ਆਪਣੀ ਕਰਦੀ ਹੈ ਜੀ, ਫਿਰ ਰਾਜਨੀਤੀ ਹੁੰਦੀ ਹੈ ਜੀ ਲੋਕਾਂ ਤੇ।
ਇਹ ਮਿਲਦੀ ਨਹੀਂ ਡਾਕਟਰ ਦੀ ਪਰਚੀ ਤੋਂ ਬਿਨਾਂ। ਉਹ ਉੱਥੋਂ ਹੀ ਮਿਲੀ।
ਦੇਖੋ ਠੀਕ ਹੈ, ਵੱਡੇ ਵੱਡੇ ਕ੍ਰਾਈਮ ਕਰਕੇ ਲੋਕ ਹਿੰਦੁਸਤਾਨ ਦੇ ਵਿੱਚ ਘੁੰਮ ਰਹੇ ਆ, ਪੰਜਾਬ ਦੇ ਵਿੱਚ ਘੁੰਮ ਰਹੇ ਆ, ਉਹਨਾਂ ਉੱਤੇ ਨਾਸਾ ਫਾਸਾ ਨਹੀਂ ਲੱਗਦਾ, ਸਾਨੂੰ ਨਹੀਂ ਪਤਾ ਕਿਹੜਾ ਹੁੰਦਾ ਇਹ।
ਲਿਸਟ ਹੈ ਜੀ, ਇੱਕ ਲਿਸਟ ਚਾਹੀਦੀ ਹੈ।
ਲੇਕਿਨ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਸੈਂਟਰ ਸਰਕਾਰ ਨੇ ਇੱਕ ਜਿਹਦੇ ਤੇ ਨਹੀਂ ਵੀ ਬਣਦਾ ਉਹਦੇ ਤੇ ਵੀ ਨਾਸਾ ਐਕਟ ਲਾਇਆ ਜੀ।
ਜੀ ਜੀ। ਸ਼ਰਮਾ ਜੀ ਆਵਾਜ਼ ਫਿਰ ਘੱਟ ਰਹੀ ਹੈ ਤੁਹਾਡੀ, ਪਲੀਜ਼ ਮਾਫੀ ਚਾਹੁੰਦਾ।
ਠੀਕ ਹੈ ਜੀ।
ਸ਼ਰਮਾ ਜੀ ਉੱਚਾ ਬੋਲ ਸਕਦੇ ਹੋ?
ਹੈਲੋ, ਸੋ ਮਾਫੀ ਚਾਹਨਾ ਵੀ ਉਹਨਾਂ ਦੀ ਕੋਈ ਨੈਟਵਰਕ ਪ੍ਰੋਬਲਮ ਹੋਣੀ, ਤਾਂ ਆਪਾਂ ਰਜਿੰਦਰ ਜੀ ਕੋਲ ਦੁਬਾਰਾ ਚੱਲਦੇ ਹਾਂ। ਰਜਿੰਦਰ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਹਾਂਜੀ।
ਰਜਿੰਦਰ ਜੀ, ਉਹ ਵੀ ਇਹੀ ਗੱਲ ਕਹਿ ਰਹੇ ਆ ਵੀ ਸਰਕਾਰਾਂ ਪੰਜਾਬ ਦੇ ਨਾਲ ਵਿਤਕਰਾ ਕਰਦੀਆਂ ਨੇ।
ਕੱਲੇ ਪੰਜਾਬ ਨਾਲ ਨਹੀਂ ਸਰ, ਪਬਲਿਕ ਨਾਲ।
ਜੀ।
ਸਰਕਾਰਾਂ ਪਬਲਿਕ ਨਾਲ ਧੱਕਾ ਕਰਦੀਆਂ ਨੇ, ਜਦੋਂ ਕਿ ਪਬਲਿਕ ਨਹੀਂ ਇਹ ਸੀਟ ਤੇ ਬਹਾਏ ਹੁੰਦੇ ਆ। ਇਹ ਕੋਈ ਸਰਕਾਰੀ ਪੋਸਟ ਤਾਂ ਹੁੰਦੀ ਨਹੀਂ ਵੀ ਕੋਈ ਐਲੀਜੀਬਲ ਨੇ, ਇਹ ਪਬਲਿਕ ਨੇ ਬਹਾਏ ਹੁੰਦੇ ਨੇ।
ਜੀ ਜੀ ਜੀ।
ਬਦਕਿਸਮਤੀ ਇਹ ਹੈ ਵੀ ਜਦੋਂ ਪਾਵਰ ਦੇ ਵਿੱਚ ਆ ਜਾਂਦੇ ਨੇ ਤਾਂ ਪਾਵਰ ਪਬਲਿਕ ਨੂੰ ਇਹ ਅੱਖਾਂ ਦਿਖਾਉਂਦੇ ਨੇ ਤੇ ਗੈਰ ਕਾਨੂੰਨੀ ਜਿਹੜੇ ਕਾਨੂੰਨ ਨੇ, ਗਲਤ ਕਾਲੇ ਕਾਨੂੰਨ ਕਹਿ ਲਓ, ਉਹ ਜੇ ਲਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਦੇ ਨੇ।
ਡਾਕਟਰ ਸਾਹਿਬ, ਇੱਕ ਗੱਲ ਹੋਰ ਵੀ ਹੈ ਕਿ ਤੁਹਾਨੂੰ ਯਾਦ ਹੋਣਾ ਕਿ ਕੁਝ ਦਿਨ ਪਹਿਲਾਂ ਪਿਛਲੇ ਹਫਤੇ ਆਪਣਾ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਸੁਪਰੀਮ ਕੋਰਟ ਦੇ ਪਟੀਸ਼ਨ ਰੱਦ ਕਰਤੀ ਗਈ ਹੈ। ਉਹਨਾਂ ਦੇ ਵੱਲੋਂ ਇੱਕ ਪਰੋਲ ਮੰਗੀ ਗਈ ਸੀ, ਸਿਰਫ 1 ਜਾਂ 2 ਦਿਨ ਦੀ ਮੰਗੀ ਗਈ ਸੀ ਹੱਦ, ਵੀ ਅਸੀਂ ਪੇਸ਼ ਹੋਣਾ ਇੱਕ ਦਿਨ ਸੰਸਦ ਦੇ ਵਿੱਚ, ਕਿਉਂਕਿ ਉੱਥੇ ਕਾਨੂੰਨ ਹੈ ਵੀ ਜਿਹੜਾ ਵਿਅਕਤੀ 60 ਦਿਨ ਸੰਸਦ 'ਚ ਨਹੀਂ ਪੇਸ਼ ਹੋਵੇਗਾ ਤਾਂ ਉਹਦੀ ਯਾਨੀ ਕਿ ਲੋਕ ਸਭਾ ਉਹ ਮੈਂਬਰ ਰਹੇਗਾ ਨਹੀਂ, ਖਤਮ ਹੋ ਜਾਂਦੀ ਹੈ ਸਦੱਸਤਾ। ਤੇ ਤੁਹਾਨੂੰ ਪਤਾ ਹੈ ਬਹੁਤ ਵੱਡੇ ਮਾਰਜਨ ਨਾਲ ਅੰਮ੍ਰਿਤਪਾਲ ਪੰਜਾਬ ਸਭ ਤੋਂ ਜ਼ਿਆਦਾ ਵੋਟਾਂ ਜਿੱਤੇ ਨੇ।
ਹਾਂਜੀ, ਦੇਖੋ ਅੰਮ੍ਰਿਤ ਇਹ ਤਾਂ ਕੋਈ ਦੋ ਰਾਇ ਨਹੀਂ ਹਨ ਵੀ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਨੇ। ਇਹੀ ਤਾਂ ਉਹਨਾਂ ਨੂੰ ਕਾਰਨ ਬਣ ਰਿਹਾ ਫਸਾਉਣ ਦਾ ਜਿਹੜਾ ਕਾਰਨ ਹੈ, ਉਹ ਸਭ ਤੋਂ ਵੱਧ ਵੋਟਾਂ ਨੇ, ਕਿਉਂਕਿ ਉਹਨਾਂ ਨੂੰ ਕੰਬਣੀ ਛਿੜੀ ਪਈ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਅੰਮ੍ਰਿਤਪਾਲ ਹੀਰੋ ਬਣ ਕੇ ਪੇਸ਼ ਨਾ ਹੋ ਜਾਵੇ।
ਜੀ ਜੀ, ਯਾਨੀ ਅੰਮ੍ਰਿਤਪਾਲ ਨੂੰ ਇਸੇ ਕਰਕੇ ਵੀ ਫਸਾਇਆ ਜਾ ਰਿਹਾ ਜਾਂ ਪਰੋਲ ਨਹੀਂ ਦਿੱਤੀ ਜਾ ਰਹੀ ਜਾਂ ਫਿਰ ਅੱਜ ਜਿਹੜਾ ਭੇਜਿਆ ਨਹੀਂ ਗਿਆ, ਉਹਨਾਂ ਦੇ ਨਾਸਾ ਨਹੀਂ ਹਟਾਇਆ ਗਿਆ, ਇਹ ਵੀ ਮੁੱਖ ਕਾਰਨ ਹੋ ਸਕਦਾ ਵੀ ਉਹ ਹੀਰੋ ਨਾ ਬਣ ਜਾਣ ਆ ਕੇ ਬਾਹਰ।
ਹਾਂ, ਇਹੀ ਕਾਰਨ ਹੈ ਜੀ। ਇਹਦੇ ਕਰਕੇ ਇਹ ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਕਾਲੇ ਕਾਨੂੰਨ ਪਿਛਲੀਆਂ ਸਰਕਾਰਾਂ ਨੇ ਲੋਕਾਂ ਤੇ ਧੱਕਾ ਕਰਨ ਵਾਸਤੇ, ਲੋਕਾਂ ਨੂੰ ਫਸਾਉਣ ਵਾਸਤੇ, ਲੋਕਾਂ ਨੂੰ ਕੁੱਟਣ ਵਾਸਤੇ ਬਣਾਏ ਨੇ, ਉਹਨਾਂ ਦੀ ਸਮੀਖਿਆ ਕਰਨੀ ਚਾਹੀਦੀ ਹੈ ਤੇ ਉਹਨਾਂ ਧਾਰਾਵਾਂ ਨੂੰ ਰੱਦ ਕਰਨਾ ਚਾਹੀਦਾ ਹੈ ਜਿਹੜੀਆਂ ਪਬਲਿਕ ਦੇ ਉੱਤੇ ਮਤਲਬ ਜ਼ੁਲਮ ਢਾਉਣ ਦੀਆਂ ਧਾਰਾਵਾਂ ਇਹਨਾਂ ਨੇ ਬਣਾਤੀਆਂ। ਚਾਹੇ ਉਹ ਸਰਕਾਰਾਂ ਪਿੱਛੋਂ ਹੁਣ ਉਹ ਖਤਮ ਹੋ ਗਈਆਂ, ਪਰ ਉਹਨਾਂ ਦੇ ਬਣਾਏ ਕਾਨੂੰਨ ਤਾਂ ਉਵੇਂ ਜੇਕਰ ਲਾਗੂ ਨੇ ਨਾ। ਨਵੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਉਹਨਾਂ ਦੇ ਬਣਾਏ ਹੋਏ ਕਾਨੂੰਨ ਨੇ, ਇਹਨਾਂ ਕਾਨੂੰਨਾਂ ਦੇ ਉੱਤੇ ਦੁਬਾਰੇ ਵਿਚਾਰ ਕਰਕੇ ਇਹਨਾਂ ਕਾਨੂੰਨਾਂ ਦੇ ਵਿੱਚ ਬਦਲਾਅ ਕੀਤਾ ਜਾਵੇ ਜਾਂ ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ ਤਾਂ ਕਿ ਪਬਲਿਕ ਦੇ ਉੱਤੇ ਜ਼ੁਲਮ ਨਾ ਹੋਵੇ।
ਰਜਿੰਦਰ ਜੀ, ਇੱਕ ਹੋਰ ਅਪਡੇਟ ਆ ਗਈ ਹੈ ਕਿ ਤੁਹਾਨੂੰ ਦੱਸਦਾ ਕਿ ਅੱਜ ਵਿਕਰਮ ਸਿੰਘ ਮਜੀਠੀਆ ਦੀ ਪਟਿਆਲਾ ਪੇਸ਼ੀ ਸੀ ਐਸਆਈਟੀ ਕੋਲ ਦੁਪਹਿਰੇ, ਉਹ ਵੀ ਹੋ ਸਕਦਾ ਵੀ ਨਾ ਹੋਵੇ, ਕੈਂਸਲ ਹੋ ਸਕਦੀ ਹੈ। ਸਰਕਾਰ ਦਾ ਕਹਿਣਾ ਹੈ ਵੀ ਸਾਡੀ ਫੋਰਸ ਹੋਰ ਦਿਨਾਂ ਵੀ ਲੱਗੀ ਹੋਈ ਹੈ ਅੱਜ।
ਹਾਂਜੀ, ਦੇਖੋ ਉਹ ਤਾਂ ਇਹ ਤਾਂ ਵੱਡੇ ਲੋਕ ਨੇ ਜੀ, ਵੱਡੀਆਂ ਬਾਹਾਂ ਨੇ, ਵੱਡੇ ਲੀਡਰ ਨੇ। ਇਹ ਤਾਂ ਅੱਜ ਕਦੋਂ ਪਟਿਆਲੇ ਆ ਜਾਣ, ਕਦੋਂ ਸਮਾਣੇ ਆ ਜਾਣ, ਇਹਨਾਂ ਦਾ ਤਾਂ ਪਤਾ ਨਹੀਂ ਲੱਗਦਾ। ਇਹ ਤਾਂ ਤੁਰੇ ਫਿਰਦੇ ਨੇ। ਜੇ ਇਹਨਾਂ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਹੋ ਤਾਂ ਕੱਲ੍ਹ ਨੂੰ ਆ ਜਾਊਗਾ।
ਇਹ ਕੋਈ ਚੱਕਰ ਨਹੀਂ ਹੈ ਗੱਲ ਕਰ, ਸਰਕਾਰਾਂ ਹੀ ਇਹਨਾਂ ਚੀਜ਼ਾਂ ਤੋਂ ਕੰਨੀ ਕਤਰਾਉਂਦੀਆਂ ਹੁੰਦੀਆਂ ਨੇ, ਕਿਉਂਕਿ ਮਜੀਠੀਆ ਤਾਂ ਆਪ ਆਉਣ ਨੂੰ ਫਿਰਦਾ ਜੀ, ਜਿਹਦੇ ਉੱਤੇ ਡਰੱਗ ਦਾ ਪਰਚਾ ਕਹਿੰਦੇ ਨੇ। ਇੱਕ ਪਾਸੇ ਗੌਰਮੈਂਟ ਨੇ ਹਜ਼ਾਰਾਂ ਬੰਦਾ ਲਾ ਰੱਖਿਆ, ਉਹ ਡਰੱਗ ਵਾਲਿਆਂ ਨੂੰ ਭਾਲਦੇ ਫਿਰਦੇ ਨੇ।
ਜੀ।
ਸੋਚੋ, ਇੱਕ ਪਾਸੇ ਤਾਂ ਡਰੱਗ ਵਾਲੇ ਬੰਦਿਆਂ ਨੂੰ ਭਾਲਦੇ ਫਿਰਦੇ ਨੇ, ਇੱਕ ਪਾਸੇ ਡਰੱਗ ਵਾਲਾ ਬੰਦਾ ਇੱਟ ਵਾਂਗੂ ਵੱਜਣ ਨੂੰ ਤਿਆਰ ਹੈ, ਉਹਨੂੰ ਕਹਿੰਦੇ ਅਸੀਂ ਅੱਜ ਤੇਰੀ ਗੱਲ ਨਹੀਂ ਕਰਦੇ ਤੇਰੇ ਨਾਲ, ਅੱਜ ਸਾਡੇ ਕੋਲੇ ਟਾਈਮ ਨਹੀਂ। ਕਿਉਂ? ਉਹਦੀ ਡਰੱਗ ਕੋਈ ਜ਼ਿਆਦਾ ਮਿੱਠੀ ਸੀ?
ਜੀ।
ਉਹਦਾ ਡੰਡਾ ਹੈ ਜੀ, ਉਹ ਪਾਵਰਫੁੱਲ ਬੰਦਾ ਹੈ, ਮਤਲਬ ਉਹਨਾਂ ਦੀਆਂ ਬਾਹਾਂ ਲੰਮੀਆਂ ਨੇ, ਉਹਨਾਂ ਦੀਆਂ ਬਾਹਾਂ ਕੋਰਟਾਂ, ਹਾਈ ਕੋਰਟਾਂ, ਮਾਨਯੋਗ ਕਮਿਸ਼ਨਾਂ, ਹੋਰ ਮਤਲਬ ਬਹੁਤ ਦੂਰ ਤੱਕ ਉਹਨਾਂ ਦੀਆਂ ਬਾਹਾਂ ਜਾਂਦੀਆਂ ਨੇ। ਇਸ ਕਰਕੇ ਜਿਹੜੇ ਇਹ ਛੋਟੇ ਅਫਸਰ ਆਪਾਂ ਨੂੰ ਇਹ ਵੱਡੇ ਲੱਗਦੇ ਨੇ, ਉਹਨਾਂ ਦੇ ਮੁਤਾਬਕ ਛੋਟੇ ਅਫਸਰ ਨੇ ਜਿਹੜੇ ਉਹਨਾਂ ਨਾਲ ਗੱਲ ਕਰਨ ਤੋਂ ਕੰਨੀ ਕਤਰਾਉਂਦੇ ਆ।
ਪਰ ਡਾਕਟਰ ਸਾਹਿਬ, ਇੱਕ ਸਵਾਲ ਤਾਂ ਇਹ ਵੀ ਉੱਠਦਾ ਨਾ ਸਰਕਾਰ ਦੇ ਉੱਪਰ, ਜਦੋਂ ਇੰਨੀ ਸਿਕਿਉਰਿਟੀ ਦੇ ਵਿੱਚ 6 ਬੰਦੇ ਆ ਰਹੇ ਨੇ, ਸਿੱਧਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਾ ਰਹੇ ਨੇ, ਠੀਕ ਹੈ, ਤਾਂ ਫਿਰ ਅੰਮ੍ਰਿਤਸਰ ਦੇ ਆਲੇ ਦੁਆਲੇ ਜ਼ਿਲ੍ਹਿਆਂ ਦੇ ਵਿੱਚ ਸਿਕਿਉਰਿਟੀ ਲਾਉਣ ਦਾ ਕੀ ਫਾਇਦਾ? ਧਾਰਾ 104 ਲਗਾ ਦਿੱਤੀ, ਲੋਕਾਂ ਨੂੰ ਆਮ ਲੋਕਾਂ ਨੂੰ ਤੰਗ ਪਰੇਸ਼ਾਨੀ ਕਰਨ ਦੀ ਗੱਲ ਹੈ ਨਾ ਵੀਰੇ।
ਮੈਂ ਤੁਹਾਨੂੰ ਦੱਸਿਆ ਵੀ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਕਾਰਨ ਹੈ। ਹੁਣ ਆਪਾਂ ਨੂੰ ਪਤਾ ਵੀ ਪ੍ਰਧਾਨ ਮੰਤਰੀ ਬਾਜੇਕੇ ਕਿੱਡਾ ਕੁ ਬਦਮਾਸ਼ ਹੈ ਜਾਂ ਕਿੰਨਾ ਕੁ ਉਹ ਹੈ।
ਜੀ
ਇੱਕ ਆਮ ਨਾਰਮਲ ਆਦਮੀ ਹੈ, ਉਹਦੇ ਤੇ ਉਹ ਲਾ ਕੇ ਠੀਕ ਹੈ ਅੰਦਰ ਦੇਤਾ, ਪਰ ਉਹਦਾ ਜੇ ਉਹ ਬਾਹਰ ਆ ਗਿਆ ਕੋਈ ਪੰਜਾਬ ਨੂੰ ਉਹਦੇ ਨਾਲ ਖਤਰਾ ਥੋੜੀ ਕੋਈ ਉਤਪੰਨ ਹੋਣ ਲੱਗਿਆ।
ਜੀ ਜੀ।
ਇਸੇ ਤਰ੍ਹਾਂ ਹੀ ਦੂਸਰੇ ਬੰਦੇ ਨੇ ਜਿਨ੍ਹਾਂ ਨਾਲ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੁੰਦੀ ਹੈ ਜਾਂ ਹੋਣ ਦੀ ਆਸ਼ੰਕਾ ਹੁੰਦੀ ਹੈ, ਉਹਨਾਂ ਵਾਲੇ ਪਾਸੇ ਤਾਂ ਗੱਲ ਕਰਦੇ ਨਹੀਂ ਜੀ। ਜਿਹੜੇ ਆ ਛੋਟੇ ਮੋਟੇ ਅਪਰਾਧ ਨੇ ਉਹਨਾਂ ਨੂੰ ਵੱਡੇ ਅਪਰਾਧੀ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਤੇ ਇਸ ਤਰ੍ਹਾਂ ਨਾਲ ਜਿਹੜਾ ਲੋਕਾਂ ਦੇ ਵਿੱਚ ਬੇਚੈਨੀ ਫੈਲੀ ਜਾਂਦੀ ਹੈ। ਹੋਰ ਇਹਦਾ ਕੋਈ ਕਾਰਨ ਨਹੀਂ ਹੈਗਾ।
ਕਿਉਂਕਿ ਦੇਖੋ, ਪ੍ਰਧਾਨ ਮੰਤਰੀ ਜਿਹੜਾ ਬਾਜੇਕੇ ਆ, ਉਹ ਤਾਂ ਇੱਕ ਐਜ਼ ਏ ਕਮੇਡੀਅਨ ਦੇ ਤੌਰ ਤੇ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਇਆ ਸੀ, ਜਿਸ ਤੋਂ ਬਾਅਦ ਹਾਂ ਉਹਨਾਂ ਨੇ ਮੰਨਿਆ ਕਿ ਮੇਰੇ ਵੱਲੋਂ ਇੱਕ ਵੀਡੀਓ ਵਾਇਰਲ ਕਰ ਦਿੱਤੀ ਸੀ, ਬਿੱਟੂ ਨੂੰ ਕਹਿ ਦਿੱਤਾ ਗਿਆ ਸੀ, ਰਣਜੀਤ ਬਿੱਟੂ ਨੂੰ, ਜਿਸ ਤੋਂ ਬਾਅਦ ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ ਤੇ ਉਹਨਾਂ ਦੇ ਉੱਪਰ ਸਿੱਧਾ ਨਾਸਾ ਐਕਟ ਠੋਕ ਦਿੱਤਾ ਗਿਆ, ਜਦ ਕਿ ਉਸ ਤੋਂ ਪਹਿਲਾਂ ਉਹਦੇ ਉੱਪਰ ਕੋਈ ਇੱਕ ਪਰਚਾ ਵੀ ਨਹੀਂ ਸੀ।
ਦੇਖੋ ਜੀ, ਇਹਨਾਂ ਦਾ ਸਮਝ ਨਹੀਂ ਆਉਂਦੀ ਸਰਕਾਰਾਂ ਦੀ। ਜੇ ਤਾਂ ਕੋਈ ਬੰਦਾ ਕਬੂਲ ਕਰਦਾ ਵੀ ਮਰਡਰ ਵੀ ਕਬੂਲ ਕਰਦਾ, ਉਹ ਤਾਂ ਮੌਜਾਂ ਕਰਦੇ ਫਿਰਦੇ ਨੇ। ਇੱਕ ਜੇ ਕੋਈ ਬੰਦਾ ਕਿਸੇ ਦਾ ਕੋਈ ਕਤਲ ਤਾਂ ਨਹੀਂ ਕਰਦਾ, ਹੁਣ ਬਾਜੇਕੇ ਨੇ ਕੋਈ ਕਤਲ ਤਾਂ ਨਹੀਂ ਕੀਤਾ, ਇੱਕ ਵੀਡੀਓ ਪਾਈ ਸੀ ਉਹਦੇ 'ਚ ਉਹ 2 ਸਾਲ ਦਾ ਫੜ ਕੇ ਅੰਦਰ ਦੇ ਰੱਖਿਆ। ਮਤਲਬ ਜਿਹੜੀਆਂ ਇਹ ਨਾ ਇਨਸਾਫੀ ਦੀਆਂ ਘਟਨਾਵਾਂ ਨੇ ਨਾ, ਇਹ ਅਸਲ ਕੀ ਹੈ ਨਾ ਜੀ, ਇਹ ਇੱਕ ਤੂਤ ਹੈ, ਜਿਵੇਂ ਤੂਤ ਦਾ ਦਰਖਤ ਹੁੰਦਾ ਉਸ ਤਰ੍ਹਾਂ ਤੂਤ ਹਰਾ ਹੋ ਜਾਂਦਾ, ਉਹਦੀਆਂ ਛਟੀਆਂ ਕੋਈ ਵੱਢ ਜਾਂਦਾ, ਲੇਬਰ ਆਪਦੀ ਲੈ ਜਾਂਦਾ।
ਜੀ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਦੇਖੋ ਅੱਜ ਚੱਪੇ ਚੱਪੇ ਤੇ ਪੁਲਿਸ ਫੋਰਸ ਲਗਾ ਦਿੱਤੀ ਗਈ ਹੈ ਤੇ 6 ਸਾਥੀਆਂ ਨੂੰ ਰਾਹਤ ਦਿੱਤੀ ਹੈ, ਇਕੱਲਾ ਭਾਈ ਅੰਮ੍ਰਿਤਪਾਲ ਨੂੰ ਰਾਹਤ ਨਹੀਂ ਦਿੱਤੀ? ਪੰਜਾਬ ਦੇ ਜਿਹੜੇ ਨੌਜਵਾਨ ਕਾਫੀ ਜੁੜੇ ਹੋਏ ਨੇ ਭਾਈ ਅੰਮ੍ਰਿਤਪਾਲ ਸਿੰਘ ਨਾਲ, ਉਹ ਅੱਜ ਯਾਨੀ ਕਿ ਪੰਜਾਬ ਦਾ ਜਿਹੜਾ ਮਾਹੌਲ ਉਹ ਕਿਤੇ ਨਾ ਕਿਤੇ ਖਰਾਬ ਵੀ ਹੋ ਸਕਦਾ ਹੈ।
ਨਹੀਂ, ਕੋਈ ਖਰਾਬ ਮਾਹੌਲ ਅੰਮ੍ਰਿਤਪਾਲ ਦੇ ਆਉਣ ਨਾਲ ਤਾਂ ਕੋਈ ਮਾਹੌਲ ਖਰਾਬ ਨਹੀਂ ਹੁੰਦਾ। ਮਾਹੌਲ ਖਰਾਬ ਤਾਂ ਸਰਕਾਰਾਂ ਨੇ ਕੀਤਾ ਹੋਇਆ, ਲੋਕਾਂ ਦਾ ਸਮਾਨ ਫਰੋਲੀ ਜਾਂਦੇ ਨੇ, ਲੋਕਾਂ 'ਚ ਡਰ ਦਾ ਮਾਹੌਲ ਕਰ ਰੱਖਿਆ। ਜੇ ਮਤਲਬ ਲੋਕਾਂ ਦੇ ਵਿੱਚ ਸ਼ਾਂਤੀ ਦਾ ਪਾਠ ਪੜਾਇਆ ਜਾਵੇ, ਸ਼ਾਂਤੀ ਨਾਲ ਰਹਿਣ ਦੀਆਂ ਗੱਲਾਂ ਕੀਤੀਆਂ ਜਾਣ, ਤਾਂ ਮੇਰਾ ਖਿਆਲ ਹੈ ਵੀ ਕੋਈ ਇੱਥੇ ਹਾਲਾਤ ਵੱਧ ਤੋਂ ਬਦਤਰ ਹੋਣ ਵਾਲੀ ਕੋਈ ਗੱਲ ਨਹੀਂ। ਲਾਅ ਐਂਡ ਆਰਡਰ ਠੀਕ ਹੈ, ਮਾੜੀ ਮੋਟੀਆਂ ਘਟਨਾਵਾਂ ਨੇ ਜਿਹੜੀਆਂ ਇੱਕਾ ਦੁੱਕਾ ਉਹ ਹੁੰਦੀਆਂ ਰਹਿੰਦੀਆਂ ਨੇ। ਆਬਾਦੀ ਵੀ 3.5 ਕਰੋੜ ਦੀ ਹੈ। ਬਹੁਤ ਮੈਂ ਕੱਲ ਵੀ ਦੱਸਿਆ ਸੀ ਵੀ ਹਰਿਆਣੇ ਦੇ ਵਿੱਚ ਆਪਾਂ ਤੋਂ 3 ਗੁਣਾ ਜ਼ਿਆਦਾ ਕ੍ਰਾਈਮ ਹੁੰਦਾ ਹੈ। ਉੱਥੇ ਕ੍ਰਾਈਮ ਰੇਸ਼ੋ 700 ਹੈ, ਆਪਣੇ ਕ੍ਰਾਈਮ ਰੇਸ਼ੋ 242 ਹੈ। ਹਿਮਾਚਲ ਦੇ ਵਿੱਚ ਕ੍ਰਾਈਮ ਰੇਸ਼ੋ 400 ਹੈ, ਆਪਣੇ ਨਾਲੋਂ ਉੱਥੇ ਦੁੱਗਣੀ ਹੈ। ਇਸੇ ਤਰ੍ਹਾਂ ਹੀ ਦਿੱਲੀ ਦੇ ਵਿੱਚ ਹੈ, ਇਸੇ ਤਰ੍ਹਾਂ ਹੀ ਯੂਪੀ ਦੇ ਵਿੱਚ ਹੈ। ਕੋਈ ਐਡਾ ਕੋਈ ਡਰਨ ਵਾਲੀ ਗੱਲ ਨਹੀਂ ਹੈ, ਨਾ ਹੀ ਡਰਨ ਦੀ ਕੋਈ ਲੋੜ ਹੈ, ਕਿਉਂਕਿ ਜਿਹੜੇ ਇਹ ਬੰਦੇ ਨੇ ਇਹ ਨਾਰਮਲ ਬੰਦੇ ਨੇ, ਆਪਣੇ ਆਮ ਲੋਕਾਂ ਚੋਂ ਫੜ ਕੇ ਅੰਦਰ ਦਿੱਤੇ ਹੋਏ ਨੇ। ਇਹ ਕੋਈ ਮਤਲਬ ਨਾ ਤਾਂ ਇਹਨਾਂ ਨੇ ਕੋਈ ਕਿਡਨੈਪਿੰਗ ਕੀਤੀ ਹੈ, ਨਾ ਹੀ ਕੋਈ ਅਗਵਾਕਾਰੀ ਦੀਆਂ ਘਟਨਾਵਾਂ ਕੀਤੀਆਂ ਨੇ, ਨਾ ਹੀ ਇਹ ਕਿਧਰੇ ਕਿਸੇ ਪਾਸੇ ਜਹਾਜ਼ ਲਗਾਏ ਨੇ, ਨਾ ਹੀ ਇਹ BL ਵਾਲਿਆਂ ਵਾਂਗੂ ਵੀ ਕੋਈ ਟ੍ਰੇਨ ਇਹਨਾਂ ਨੇ ਹਾਈਜੈਕ ਕਰੀ ਹੈ। ਇਹਨਾਂ ਨੇ ਕੁਝ ਕਰਿਆ ਤਾਂ ਹੈ ਨਹੀਂ, ਪਤਾ ਨਹੀਂ ਲੱਗਦਾ ਜੀ ਇਹਨਾਂ ਤੇ NSA ਕਿਵੇਂ ਲੱਗ ਗਿਆ ਹਨਾ।
ਲੋ ਡਾਕਟਰ ਸਾਹਿਬ, ਮੇਰੇ ਕੋਲ ਅਪਡੇਟ ਆ ਗਈ ਹੈ ਪਟਿਆਲਾ ਦੀ, ਵਿਕਰਮਜੀਤ ਸਿੰਘ ਮਜੀਠੀਆ ਪਹੁੰਚ ਚੁੱਕੇ ਨੇ, ਸੀਟ ਅੱਗੇ ਅੰਦਰ ਚਲੇ ਗਏ ਨੇ ਆਫਿਸ ਪੇਸ਼ ਹੋਣ ਲਈ। ਕੀ ਤੁਹਾਨੂੰ ਲੱਗਦਾ ਹੈ ਵੀ ਬਹੁਤ ਸਾਰੀਆਂ ਅਟਕਾਂ ਤੋਂ ਬਾਅਦ ਪੇਸ਼ ਹੋਏ ਨੇ, ਉਹਨਾਂ ਦੇ ਉੱਪਰ ਠੋਕ ਕੇ ਕਾਰਵਾਈ ਹੋਏਗੀ?
ਦੇਖੋ ਜੀ, ਠੋਕ ਕੇ ਕਾਰਵਾਈ ਤਾਂ ਹੁਣ ਆਪਾਂ ਕੀ ਕਹਿ ਸਕਦੇ ਹਾਂ, ਉਹ ਤਾਂ ਦੇਖੋ ਜੋ ਕਾਨੂੰਨ ਬਣਦਾ ਜਾਂ ਕਾਇਦਾ ਕਾਨੂੰਨ ਆ ਉਹੀ ਕਰੂਗਾ, ਆਪਣੇ ਕਹਿਣ ਨਾਲ ਤਾਂ ਕੁਝ ਨਹੀਂ ਬਣਨ ਲੱਗਿਆ। ਗੱਲ ਤਾਂ ਠੀਕ ਹੈ ਵੀ ਜੋ ਉਹਨਾਂ ਨੂੰ ਪੁੱਛਗਿੱਛ ਕਰਨੀ ਹੈ ਪੁੱਛਗਿੱਛ ਕਰਨ, ਇਹ ਤਾਂ ਫਿਰ ਹਰ ਇੱਕ NDPS ਵਾਲੇ ਤੋਂ ਪੁੱਛਗਿੱਛ ਕਰਨ ਦਾ ਹੱਕ ਬਣਦਾ। ਦੂਜਾ ਹੁਣ ਕੁਝ ਦਿਨਾਂ ਦੇ ਵਿੱਚ ਹੀ 2500 ਕਹਿੰਦੇ ਨੇ ਫੜ ਕੇ ਅੰਦਰ ਦੇ ਤਾਂ ਕਿਹੜਾ ਸਿੱਟ ਮੂਹਰੇ ਹੋਇਆ ਪੇਸ਼। ਮਤਲਬ ਇਹ ਜਿਹੜਾ ਸਾਡੇ ਦੋਹਰਾ ਚਿਹਰਾ ਹੈ ਨਾ ਸਰਕਾਰਾਂ ਦਾ, ਇਹ ਜੱਗ ਜ਼ਾਹਰ ਹੁੰਦਾ ਰਹਿੰਦਾ, ਇਹ ਪਹਿਲਾਂ ਵੀ ਹੁੰਦਾ ਰਹਿੰਦਾ, ਹੁਣ ਵੀ ਹੋਈ ਜਾਂਦਾ ਤੇ ਅੱਗੇ ਵੀ ਸ਼ਾਇਦ ਹੁੰਦਾ ਰਹੇ।
ਨਹੀਂ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜੇਕਰ ਕੋਈ ਵੱਡੀ ਯਾਨੀ ਮਗਰਮੱਛ ਹੱਥ 'ਚ ਆਉਂਦਾ ਤਾਂ ਸੀਟ ਬਣਾ ਦਿੱਤੀ ਜਾਂਦੀ ਹੈ, ਤੇ ਜੇ ਕੋਈ ਗਰੀਬ ਬੰਦਾ ਧੱਕੇ ਜਾਂਦਾ ਸਿੱਧਾ ਪਰਚਾ ਦੇ ਕੇ ਸਜ਼ਾ ਹੋ ਜਾਂਦੀ 10-10 ਸਾਲ ਦੀ।
ਹਾਂਜੀ, ਇਹ ਦੇਖੋ ਜਿਹੜਾ ਇਹ ਸਿਸਟਮ ਹੈ ਆਪਣਾ ਕਾਨੂੰਨੀ ਪ੍ਰਕਿਰਿਆ ਇੱਕ ਜਾਲ ਹੈ ਮੱਕੜੀ ਦਾ ਇਹਦੇ ਵਿੱਚ ਮੱਛਰ ਤਾਂ ਫਸਦੇ ਨੇ, ਕੋੜ ਕਿਰਲੀ ਜਾਲ ਤੋੜ ਕੇ ਨਿਕਲ ਜਾਂਦੀ ਹੈ।
ਜੀ,
ਕਦੇ ਤੁਸੀਂ ਕੋਈ ਮੱਛਰ ਜਿਹੜਾ ਮੱਕੜੀ ਦੇ ਜਾਲ ਵਿੱਚ ਕੋੜ ਕਿਰਲੀ ਫਸੀ ਨਹੀਂ ਦੇਖੋਗੇ। ਉਹ ਕੋੜ ਕਿਰਲੀ ਆਉਂਦੀ ਹੈ, ਮੌਜ ਨਾਲ ਮੱਛਰ ਖਾ ਕੇ ਤੇ ਜਾਲ ਨੂੰ ਤੋੜ ਕੇ ਬਾਹਰ ਨਿਕਲ ਜਾਂਦੀ ਹੈ, ਬਾਬਿਆਂ ਦੀਆਂ ਫੋਟੋਆਂ ਦੇ ਪਿੱਛੇ ਜਾ ਕੇ ਆਰਾਮ ਫਰਮਾਉਣ ਲੱਗ ਜਾਂਦੀ ਹੈ। ਇਹੀ ਸਾਡੀ ਕਾਨੂੰਨੀ ਪ੍ਰਕਿਰਿਆ ਹੈ। ਮਤਲਬ ਲੋੜ ਹੈ ਇਸ ਚੀਜ਼ ਦੀ ਵੀ ਜਿਹੜਾ ਇਹਦੇ ਵਿੱਚ ਦੀ ਨਿਕਲਦਾ ਉਹ ਕਾਨੂੰਨ ਨੂੰ ਤੋੜ ਕੇ ਨਾ ਨਿਕਲੇ, ਕਾਨੂੰਨ ਦੇ ਪ੍ਰਕਿਰਿਆ ਦੇ ਵਿੱਚ ਦੀ ਸਾਫ਼ ਪਾਕ ਹੋ ਕੇ ਨਿਕਲੇ।
ਚਲੋ ਡਾਕਟਰ ਸਾਹਿਬ, ਆਖਰੀ ਸਵਾਲ, ਕੀ ਤੁਹਾਨੂੰ ਲੱਗਦਾ ਨਹੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਨਾਸਾ ਟੁੱਟਣਾ ਚਾਹੀਦਾ ਹੈ?
ਦੇਖੋ ਜੀ, ਨਾਸਾ ਟੁੱਟਣਾ ਚਾਹੀਦਾ, ਟੁੱਟ ਜੂਗਾ ਥੋੜਾ ਜਿਹਾ ਸਮਾਂ ਲੱਗ ਸਕਦਾ ਹੈ।
ਸਰਕਾਰ ਨੂੰ ਅੱਗੇ ਆਉਣ ਦੀ ਲੋੜ ਨਹੀਂ, ਪੰਜਾਬ ਸਰਕਾਰ ਨਹੀਂ ਬੋਲੀ।
ਪੰਜਾਬ ਸਰਕਾਰ, ਦੇਖੋ ਜੀ, ਪੰਜਾਬ ਸਰਕਾਰ ਤਾਂ ਹੁਣ ਕਾਨੂੰਨ ਇਹਨਾਂ ਨੇ ਤਾਂ ਲਾਇਆ, ਇਹ ਮਤਲਬ ਆਪਦੇ ਵੱਲੋਂ ਕਿਵੇਂ ਕਹਿ ਸਕਦੇ, ਇਹ ਤਾਂ ਜਿਹੜੀਆਂ ਕੋਰਟਾਂ ਨੇ ਉਹਨਾਂ ਨੇ ਦੇਖਣਾ, ਜਾਂ ਜਿਹੜੇ ਮਤਲਬ ਕੋਈ ਕਮੇਟੀ ਵਗੈਰਾ ਬਿਠਾਉਂਦੇ ਨੇ ਇਹ ਇਸ ਤਰ੍ਹਾਂ ਦੀ, ਉਹਨੇ ਦੇਖ ਕੇ ਕਰਨਾ ਹੁੰਦਾ ਹੈਗਾ ਕੰਮ। ਇਦੂ ਹੋਰ ਆਪਾਂ ਨੇ ਤਾਂ ਕੋਈ ਸਾਰੇ ਨਹੀਂ ਹੈ। ਆਪਾਂ ਤਾਂ ਕਹਿੰਦੇ ਆ ਵੀ ਟੁੱਟਣਾ ਚਾਹੀਦਾ, ਕਿਸੇ ਤੇ ਵੀ ਗੈਰ ਕਾਨੂੰਨੀ ਕਾਰਵਾਈ ਕਿਸੇ ਤੇ ਵੀ ਕਰਨੀ ਨਹੀਂ ਚਾਹੀਦੀ। ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਕਿਸੇ ਦੇ ਉੱਤੇ ਇਸ ਤਰ੍ਹਾਂ ਦੀਆਂ ਗੈਰ ਕਾਨੂੰਨੀ ਕਾਰਵਾਈਆਂ ਨਾ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਦੋਂ ਕੋਈ ਘਟਨਾਵਾਂ ਵਾਪਰ ਜਾਂਦੀਆਂ ਨੇ, ਫਿਰ ਉੱਥੇ ਮਤਲਬ ਆਹ ਰਾਜੋਆਣਾ ਵਰਗੇ ਪੈਦਾ ਹੁੰਦੇ ਨੇ। ਨਹੀਂ ਮਤਲਬ ਇਹ ਚੀਜ਼ਾਂ ਦੀ ਲੋੜ ਨਹੀਂ ਪੈਂਦੀ ਹੁੰਦੀ। ਵੱਡੇ ਲੋਕ ਨੇ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਇਹ ਗਲਤ ਕਾਰਵਾਈਆਂ ਨੂੰ ਅੰਜਾਮ ਦੇ ਦਿੰਦੇ ਨੇ। ਉਸ ਤੋਂ ਬਾਅਦ ਜਦੋਂ ਸੱਤਾ ਚਲੀ ਜਾਂਦੀ ਹੈ, ਫਿਰ ਕੋਈ ਘਟਨਾ ਵਾਪਰ ਜਾਂਦੀ ਹੈ, ਫਿਰ ਕਹਿੰਦੇ ਆ ਜੀ ਦੋਸ਼ੀਆਂ ਨੂੰ ਫੜੋ, ਐ ਕਰੋ, ਵਾਹ ਕਰੋ, ਇਹਨਾਂ ਦੀ ਸਜ਼ਾ ਹੋਣੀ ਚਾਹੀਦੀ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਸੱਤਾ ਦੇ ਨਸ਼ੇ ਨੂੰ, ਸੱਤਾ ਦੇ ਆਨੰਦ ਨੂੰ ਵਧੀਆ ਆਪਦੀ ਜ਼ਿੰਦਗੀ ਦੇ ਵਿੱਚ ਮਾਣੋ। ਪਰਮਾਤਮਾ ਦਿੰਦਾ ਹੈ, ਕਿਸੇ ਨੇ ਕੋਈ ਇੱਕ ਬੰਦੇ ਨੇ ਨਹੀਂ ਦਿੱਤਾ, ਪਬਲਿਕ ਦਿੰਦੀ ਆ, ਪਰਮਾਤਮਾ ਪਬਲਿਕ 'ਚ ਵਸਦਾ ਹੁੰਦਾ ਹੈ। ਇਸ ਕਰਕੇ ਇਹਦਾ ਮਿਸਯੂਜ਼ ਨਾ ਕਰੋ। ਸੱਤਾ ਦਾ ਮਿਸਯੂਜ਼ ਕੀਤਾ ਹੋਇਆ ਸੱਤਾਧਾਰੀਆਂ ਵਾਸਤੇ, ਸੱਤਾਧਾਰੀ ਪਾਰਟੀ ਵਾਸਤੇ ਤੇ ਪਬਲਿਕ ਵਾਸਤੇ ਖਤਰਨਾਕ ਹੁੰਦਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਸਾਡੇ ਚੈਨਲ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜਨਾਬ।
Thank you, ਮਿਹਰਬਾਨੀ ਸਰ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ, ਸਾਡੇ ਸਹਿਯੋਗੀ ਮਾਨਸਾ ਤੋਂ, ਤੇ ਉਹਨਾਂ ਤੋਂ ਇਲਾਵਾ ਵਿੱਚ ਸੰਜੀਵ ਸ਼ਰਮਾ ਜੀ ਆਏ, ਸਾਡੇ ਪੱਤਰਕਾਰ ਨੇ, ਵਿੱਚ ਇੱਕ ਆਏ ਸੀ ਸੰਗਰੂਰ ਤੋਂ ਸਾਡੇ ਦਰਸ਼ਕ ਮਾਲਵਿੰਦਰ ਜੀ, ਜੋ ਕਿ ਪਹਿਲਾਂ ਜੁੜਦੇ ਹੁੰਦੇ ਸੀ। ਤੇ ਮੇਨ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਮੌਜੂਦਾ ਐਮਪੀ ਨੇ ਪਰ ਹੁਣ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੇ ਉੱਪਰ ਲੱਗਾ ਨਾਸਾ ਐਕਟ। ਪਰ ਇੱਕ ਵੱਡੀ ਰਾਹਤ ਦੀ ਗੱਲ ਇਹ ਆਈ ਹੈ ਕਿ ਉਹਨਾਂ ਦੇ 6 ਸਾਥੀ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਕੁਝ ਸਮੇਂ 'ਚ ਪਹੁੰਚਣ ਵਾਲੇ ਨੇ, ਉਹਨਾਂ ਤੇ ਨਾਸਾ ਹਟਾ ਦਿੱਤਾ ਗਿਆ ਹੈ। ਪਰ ਦੁਖਦਾਈ ਖਬਰ ਇਹ ਸਾਹਮਣੇ ਆਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਸਾ ਨਹੀਂ ਹਟਾਇਆ ਗਿਆ ਅਤੇ ਜਿਸ ਨੂੰ ਲੈ ਕੇ ਅੱਜ ਪੰਜਾਬ ਦੇ ਯਾਨੀ ਕਿ ਅੰਮ੍ਰਿਤਸਰ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਧਾਰਾ 144 ਲਗਾ ਦਿੱਤੀ ਗਈ ਹੈ। ਬਹੁਤ ਜ਼ਿਆਦਾ ਪੁਲਿਸ ਫੋਰਸ ਸਥਾਪਿਤ ਕੀਤੀ ਗਈ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਇਹ ਹੈ ਕਿ ਮਾਹੌਲ ਖਰਾਬ ਨਾ ਹੋਵੇ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਐਮਪੀ ਚੋਣ ਜਿੱਤੇ ਸੀ ਤਾਂ ਸਭ ਤੋਂ ਜ਼ਿਆਦਾ ਇੰਡੀਆ ਵਿੱਚ ਲੀਡਾਂ, ਸੌਰੀ ਮਾਫੀ ਚਾਹੁੰਦਾ, ਸਭ ਤੋਂ ਜ਼ਿਆਦਾ ਲੀਡ ਲੈ ਕੇ ਉਹਨਾਂ ਨੇ ਇੱਕ ਰਿਕਾਰਡ ਬਣਾਇਆ ਸੀ ਭਾਰਤ ਦੇ ਵਿੱਚ ਐਮਪੀ ਜਿੱਤ ਕੇ ਹਾਸਲ ਕਰਨ ਦਾ। ਤੇ ਦੋਸਤੋ, ਇਹ ਵੀ ਕਾਰਨ ਹੋ ਸਕਦਾ ਕਿ ਉਹਦੇ ਉੱਪਰ ਨਾਸਾ ਤਾਂ ਨਹੀਂ ਹਟਾਇਆ ਜਾ ਰਿਹਾ, ਕਿਉਂਕਿ ਜਿਵੇਂ ਡਾਕਟਰ ਸਾਹਿਬ ਦਾ ਕਹਿਣਾ ਹੈ, ਜੇਕਰ ਉਹਨਾਂ ਦੇ ਉੱਪਰ ਨਾਸਾ ਹਟਾਤਾ, ਜੇ ਉਹ ਬਾਹਰ ਆ ਗਏ ਤਾਂ ਫਿਰ ਉਹ ਵੱਡੇ ਹੀਰੋ ਵੀ ਬਣ ਕੇ ਸਾਹਮਣੇ ਆ ਸਕਦੇ ਆ, ਜੋ ਕਿ ਸਰਕਾਰ ਜਿਹੜੇ ਵੱਡੇ ਵੱਡੇ ਲੀਡਰ ਨੇ ਉਹਨਾਂ ਨੂੰ ਖਤਰਾ ਵੀ ਲੱਗ ਰਿਹਾ ਹੈ। ਇਸ ਕਰਕੇ ਉਹ ਇਹਨਾਂ ਦਾ ਨਾਸਾ ਨਹੀਂ ਤੋੜਨਾ ਦਿੰਦੇ। ਦੋਸਤੋ, ਉਹਨਾਂ ਦਾ ਨਾਸਾ ਟੁੱਟਣਾ ਚਾਹੀਦਾ ਹੈ ਜਾਂ ਨਹੀਂ, ਉਹ ਪੰਜਾਬ ਆਣੇ ਚਾਹੀਦੇ ਹਨ ਜਾਂ ਨਹੀਂ, ਇਹ ਹੁਣ ਤੁਸੀਂ ਦੱਸਣਾ ਕਮੈਂਟ ਕਰਕੇ। ਜਾਂ ਤਾਂ ਇਹਦਾ ਕਮੈਂਟ ਕਰੋ ਤਾਂ ਕਿ ਜੋ ਤੁਸੀਂ ਚਾਹੁੰਦੇ ਹੋ ਉਹ ਜਲਦੀ ਇਹ ਸਰਕਾਰਾਂ ਮੰਤਰੀਆਂ ਦੇ ਕੰਨਾਂ ਦੇ ਅੱਖਾਂ ਤੱਕ ਪਹੁੰਚਣ। ਇਹਨਾਂ ਦੇ ਅੱਖ ਜਿਹੜੇ ਕੰਨ ਸੁੱਤੇ ਦੇ ਗੁੰਗੇ ਹੋਏ ਪਏ ਨਾ, ਇਹ ਤੁਸੀਂ ਉਠਾਣੇ ਆ, ਅਸੀਂ ਨਹੀਂ। ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ ਤੁਹਾਡਾ ਸਾਰਾ ਦੋਸਤੋ।